ਦੇਖੋ ਜੀ, ਅੱਜ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਪੂਰੀ ਮਾਰਕੀਟ ਦੀ ਰਲ ਮਿਲ ਕੇ ਜਿਹੜਾ ਵਾ ਇਹ ਦਿਨ ਜਿਹੜਾ ਸ਼ੁਭ ਦਿਹਾੜਾ ਮਨਾਇਆ ਜਾਂਦਾ ਵਾ, ਤੇ ਸਾਰਿਆਂ ਦੀ ਕਿਰਪਾ ਦੇ, ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਵਿਸ਼ਾਲ ਭੰਡਾਰਾ ਕੀਤਾ ਜਾ ਰਿਹਾ ਵਾ, ਜਿਹੜਾ ਸਵੇਰੇ ਅਸੀਂ ਦਸ ਵਜੇ ਸ਼ੁਰੂ ਕੀਤਾ ਸੀ, ਚਾਰ ਕੁ ਵਜੇ ਤੱਕ ਸਾਡਾ ਲੰਗਰ ਭੰਡਾਰਾ ਚੱਲਦਾ ਰਹੇਗਾ। ਚਾਰ ਵਜੇ ਤੋਂ ਬਾਅਦ ਅਸੀਂ ਛੇ ਤੋਂ ਅੱਠ ਜਿਹੜਾ ਵਾ ਉਹ ਪ੍ਰਭੂ ਦੀ ਮਹਿਮਾ ਗੁਣਗਾਨ ਜਿਹੜਾ ਵਾ ਉਹ ਕੀਰਤਨ ਰੱਖਿਆ ਗਿਆ ਵਾ। ਸਾਰੇ ਹੀ ਮਾਰਕੀਟ ਦਾ ਮੈਂ ਸਾਰਿਆਂ ਨੂੰ ਵਧਾਈ ਵੀ ਦੇਣਾ ਚਾਹੁੰਦਾ, ਕਿਉਂਕਿ ਇਹ ਕਾਫੀ ਦਿਨਾਂ ਤੋਂ ਮਤਲਬ ਕਿ ਮਿਹਨਤ ਜਿਹੜੀ ਆ ਉਹ ਕਰਦੇ ਆ ਰਹੇ ਆ ਕਿ ਇਸ ਜਿਹੜਾ ਮਤਲਬ ਕਿ ਸ਼ੁਭ ਕੰਮ ਦੇ ਲਈ, ਜਿਹੜਾ ਇਹ ਲੰਗਰ ਭੰਡਾਰਾ ਲਈ। ਤੇ ਜੋ ਸ਼ਿਵਰਾਤਰੀ ਦੇ ਉਪਲਕਸ਼ 'ਚ ਅੱਜ ਜਿਹੜਾ ਅਸੀਂ ਅ, ਰੱਖਿਆ ਪ੍ਰੋਗਰਾਮ, ਉਹਦੇ ਵਿੱਚ ਕਬੀਰ ਜੀ ਖਾਸ ਕਰਕੇ ਇੱਥੇ ਪਹੁੰਚੇ ਆ ਤੇ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਸਾਰੇ ਹੀ ਸਾਡੇ ਦੁੱਖ ਸੁੱਖ ਦੇ ਮਤਲਬ ਕਿ ਅ, ਕੋਈ ਵੀ ਹੁੰਦਾ ਪ੍ਰੋਗਰਾਮ ਤੇ ਸਾਡੇ ਨਾਲ ਸਹਿਯੋਗ ਦਿੰਦੇ ਆ। ਤੇ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਸ਼ਿਵਰਾਤਰੀ ਦੇ ਦਿਹਾੜੇ ਦੀਆਂ ਇੱਕ ਵਾਰੀ ਫੇਰ ਜਿਹੜੀਆਂ ਵਾ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ।
ਤੇ ਇਸ ਪਵਿੱਤਰ ਦਿਨ ਤੇ ਮੈਂ ਸਭ ਤੋਂ ਪਹਿਲਾਂ ਤਾਂ ਰਿਸ਼ੀਕਾਂਤ ਜੀ ਨੂੰ, ਮੰਨਾ ਜੀ ਨੂੰ ਤੇ ਸਾਰੇ ਬਾਜ਼ਾਰ ਦੇ ਕ- ਵਰਕ ਕੰਮ ਕਰਨ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਨਾਲ ਹੀ ਧੰਨਵਾਦ ਵੀ ਕਰਦਾ ਵੀ ਸਾਨੂੰ ਇਸ ਪ੍ਰੋਗਰਾਮ 'ਤੇ, ਇਸ ਲੰਗਰ 'ਚ ਸ਼ਿਰਕਤ ਕਰਨ ਦਾ ਮੌਕਾ ਦਿੱਤਾ। ਇਹ ਹਰ ਸਾਲ ਦੀ ਤਰ੍ਹਾਂ ਇਹ ਰਿਸ਼ੀਕਾਂਤ ਜੀ ਆਪਣੇ ਹਰ ਸਾਲ ਇਸੇ ਤਰੀਕੇ ਨਾਲ ਇਹ ਲੰਗਰ ਨੂੰ ਮਨਾਉਂਦੇ ਆ ਰਹੇ ਨੇ ਤੇ ਪ੍ਰਮਾਤਮਾ ਇਹਨਾਂ ਤੇ ਚੜ੍ਹਦੀ ਕਲਾ ਤੇ ਹੱਥ ਆਪਣਾ ਹੱਥ ਰੱਖਣ ਪੂਰਾ ਤੇ ਇਹਨਾਂ ਤੇ ਕਿਰਪਾ ਬਣਾਏ ਰੱਖਣ, ਇਸੇ ਗੱਲ ਦਾ ਮੈਂ ਉਹਨਾਂ ਨਾਲ ਧੰਨਵਾਦ ਕਰਦਾ।